ਸ਼ਲੋਕ ਮਹੱਲਾ ਪੰਜਵਾਂ। ਆਦ ਮੱਧ ਅਰ ਅੰਤ ਪਰਮੇਸ਼ਰ ਰਖਿਆ, ਸਤਿਗੁਰ ਦਿੱਤਾ ਹਰ ਨਾਮ ਅੰਮ੍ਰਿਤ ਚਖਿਆ।
ਆਦਿ ਮੱਧ ਔਰ ਅੰਤ ਪਰਮੇਸ਼ਰ ਰੱਖਿਆ। ਆਦਿ ਤੋਂ ਲੈ ਕੇ ਜਦੋਂ ਪੈਦਾ ਕੀਤਾ ਅੰਤ ਤੱਕ, ਆ ਵਿਚਾਲੇ ਵਿਚਾਲੇ ਮੱਧ ਵਿਚਾਲੇ ਵਿਚਾਲੇ ਜਿੰਨੇ ਵੀ ਜਨਮ ਲਏ ਪਰਮੇਸ਼ਰ ਇਹਦਾ ਰਕਸ਼ਕ ਬਣ ਕੇ ਰਿਹਾ ਹੈ। ਹੁਕਮ ਇਹਦੀ ਰੱਖਿਆ ਹੀ ਕਰਦਾ ਰਿਹਾ। ਹੁਕਮ ਨੇ ਕਦੇ ਇਹਦਾ ਨੁਕਸਾਨ ਨਹੀਂ ਕੀਤਾ, ਬੁਰਾ ਨਹੀਂ ਕੀਤਾ, ਉਸ ਤੇ ਹੋਏ ਨਹੀਂ ਕੁਝ ਬੁਰਾ। ਹਾਂ, ਜੇ ਕੋਈ ਬੁਰਾ ਹੋਇਆ ਇਹ ਤੇ ਆਪ ਤੇ ਹੀ ਹੋਇਆ, ਪੁੱਠੇ ਕੰਮ ਜੇ ਹੋਏ ਨੇ, ਇਹਨੇ ਆਪ ਆਪਣਾ ਕੀਤਾ ਪਾਇਆ। ਜੇ ਕੋਈ ਨੁਕਸਾਨ ਹੋਇਆ, ਜਿਹਦਾ ਤਾਂ ਹੋਇਆ ਉਲਟਾ ਉਹ ਤਾਂ ਹੋਇਆ ਇਹ ਤੇ, ਜੇ ਤਾਂ ਹੋਇਆ ਕੋਈ ਨੁਕਸਾਨ ਉਹ ਤਾਂ ਹੋਇਆ ਇਹ ਤੇ, ਜੋ ਕੁਝ ਹੋਇਆ ਚੰਗਾ ਉਹ ਹੋਇਆ ਉਹ ਤੇ।
ਮਨ ਔਰ ਚਿੱਤ ਦੀ ਗੱਲ ਹੈ ਜੀ।
ਪਰਮੇਸ਼ਰ ਦੀ ਔਰ ਜੀਵ ਦੀ ਗੱਲ।
ਅੱਛਾ ਜੀ। ਸਤਿਗੁਰ ਦਿੱਤਾ ਹਰ ਨਾਮ ਅੰਮ੍ਰਿਤ ਚਖਿਆ।
ਸਤਿਗੁਰ ਨੇ ਜਾਂ ਨਾਮ ਦਿੱਤਾ, ਸਤਿਗੁਰ ਨੂੰ ਪਰਮੇਸ਼ਰ ਨੇ ਦਿੱਤਾ, ਤਾਂ ਇਹਨੇ ਚੱਖਿਆ ਕਿਤੇ, ਤਾਂ ਇਹਨੇ ਟੇਸਟ ਅੰਮ੍ਰਿਤ ਦਾ ਇਹਨੂੰ ਆਇਆ। ਨਹੀਂ ਸੁਰਮਾਰ ਮੋਨਿਆਂ ਨਾਲ ਅੰਮ੍ਰਿਤ ਖੋਜਦੇ ਰਹੇ, ਵਿਚਾਰਿਆਂ ਨੂੰ ਮਿਲਿਆ ਕਿਸੇ ਨੂੰ। ਸਿੱਖਾਂ ਨੇ ਵੀ ਬਣਾਈ ਦਾ ਸੀ ਜੀ ਪੌੜ, ਪਤਾਸੇ ਪਾ ਕੇ ਮਿੱਟੀ, ਉਹਦਾ ਨਾਂ ਹੀ ਅੰਮ੍ਰਿਤ ਰੱਖ ਲਿਆ ਵੀ ਚੱਲ ਇਹੀ ਅੰਮ੍ਰਿਤ ਸਹੀ।
ਹਾਂਜੀ ਠੀਕ।
ਪੌੜ ਨੂੰ ਅੰਮ੍ਰਿਤ ਕਹਿ ਦਿੱਤਾ ਉਹਨਾਂ ਨੇ।
ਅੱਛਾ ਜੀ। ਸਾਧਾਂ ਸੰਗ ਅਪਾਰ ਅਨ ਦਿਨ ਹਰ ਗੁਣ ਰਵੈ, ਪਾਏ ਮਨੋਰਥ ਸਭ ਜੋਨੀ ਨਹਿ ਭਵੈ।
ਜੇ ਸਾਰੇ ਸਾਧੂ ਹੀ ਸਾਧੂ ਹੋਣ, ਸਾਖਤ ਹੋਵੇ ਹੀ ਨਾ ਉੱਥੇ ਕੋਈ
ਅੱਛਾ ਜੀ।
ਸੰਸਾਰੀ ਬੰਦਾ ਹੀ ਨਾ ਹੋਵੇ, ਸਾਰੇ ਸਾਧੂ ਹੋਣ, ਫਿਰ ਅੰਦਰ ਨਾਲ ਗੁਣ ਰਵੇ, ਪੋਸੀਬਲ ਹੈ, ਹੋਰ ਕੋਈ ਗੱਲ ਨਹੀਂ ਫਿਰ ਛੁੱਟਦੀ।
ਪਾਏ ਮਨੋਰਥ ਸਭ ਜੋਨੀ ਨਹਿ ਭਵੈ।
ਪਾਏ ਮਨੋਰਥ ਸਭ, ਉੱਥੇ ਸਾਰੇ ਮਨੋਰਥ ਪਾ ਲੈਂਦੇ, ਮਨੋਕਾਮਨਾਵਾਂ ਪੂਰੀਆਂ ਹੋ ਜਾਂਦੀਆਂ ਨੇ, ਫਿਰ ਜੂਨੀ ਨਹੀਂ ਪੈਂਦਾ, ਦੁਬਾਰਾ ਜੂਨ ਦੀ ਲੋੜ ਨਹੀਂ ਹੈ, ਤੇ ਭੌਂਕੇ ਜੂਨੀ ਨਹੀਂ ਆਉਂਦਾ।
ਸਭ ਕਿਛ ਕਰਤੇ ਹੱਥ ਕਾਰਨ ਜੋ ਕਰੈ, Nanak ਮੰਗੈ ਦਾਨ ਸੰਤਾਂ ਧੂਰ ਤਰੈ।
ਸਾਰਾ ਕੁਝ ਕਰਤੇ ਦੇ ਹੱਥ ਹੈ, ਕਾਰਨ ਜੋ ਕਰੇ ਉਹ ਕਰਤਾ ਹੀ ਕਾਰਨ ਬਣਾਉਂਦਾ। ਸਭ ਕੀਤਾ ਹੋਇਆ ਕਰਤੇ ਦਾ ਹੀ ਹੈ, ਕਾਰਨ ਜੋ ਕਰੇ, ਜੋ ਕਰਤਾ ਕਾਰਨ ਕਰਦਾ ਹੈ, ਸਭ ਕੁਝ ਉਹਦੇ ਹੱਥ 'ਚ ਹੈ।
ਠੀਕ ਹੈ ਜੀ। ਧੂਰ।
Nanak ਮੰਗੇ ਦਾਨ ਸੰਤਾਂ ਧੂਰ ਤਰੈ। Nanak ਉਹ ਧੂੜੀ ਮੰਗਦਾ ਸੰਤਾਂ ਦੀ, ਜਿਹਦੇ ਨਾਲ ਤਰ ਜਾਈਦਾ, ਭਵ ਸਾਗਰ ਤਰੀਦਾ, ਉਹ ਧੂੜੀ ਚਾਹੀਦੀ ਹੈ।
ਠੀਕ ਹੈ ਜੀ। ਉਹ ਗਿਆਨ ਦੀ ਗੱਲ ਹੋ ਰਹੀ ਹੈ ਜੀ।
ਹਾਂ, ਗਿਆਨ ਦੀ ਧੂੜ ਚਾਹੀਦੀ ਹੈ ਉਹ, ਜਿਹਦੇ ਨਾਲ ਭਵ ਸਾਗਰ ਤਰ ਜਾਈਦਾ।
ਠੀਕ ਹੈ ਜੀ। ਕਿਉਂਕਿ ਗੁਰਦੁਆਰਿਆਂ ਦੇ ਸਾਹਮਣੇ ਵੀ ਲੋਕ ਝਾੜੂ ਨਾਲ ਖਾਸਾ ਇਕੱਠਾ ਕਰ ਲੈਂਦੇ ਆ, ਉਹ ਕਹਿੰਦੇ ਇਹ ਚਰਨ ਧੂੜ ਹੈ ਜੀ।
ਉਹ ਖੇਹ ਹੁੰਦੀ ਹੈ ਖੇਹ, ਉਹਨੂੰ Kabir ਖੇਹ ਕਹਿੰਦਾ।
ਅੱਛਾ।
ਧਰਨੀ ਮੈਂ ਖੇਹ, ਪਹਿਲਾਂ ਕਹਿੰਦਾ ਰੋੜਾ ਹੋ ਰਹਾ ਬਾਟ ਕਾ ਤਜ ਮਨ ਕਾ ਅਭਿਮਾਨ, ਐਸਾ ਕੋਈ ਸੰਤ ਹੋਏ ਤਿਸੇ ਮਿਲੇ ਭਗਵਾਨ। ਫਿਰ ਕਹਿੰਦਾ ਰੋੜਾ ਪਿਆ ਤਾਂ ਕਿਆ ਪਿਆ, ਪੰਥੀ ਕੋ ਦੁੱਖ ਦੇ ਕਿਸੇ ਦੇ ਠੋਕਰ ਵੱਜੂ ਚਾਹੀਏ ਜੋ ਧਰਨੀ ਮੈਂ ਖੇਹ।
ਹਰ ਜਨ ਐਸਾ ਚਾਹੀਏ ਜਿਉ।
ਉਹ ਰੋੜੇ ਤੋਂ ਜੋ ਬਰੀਕ ਮਿੱਟੀ ਬਣੀ ਹੈ ਉਹਦਾ ਨਾਮ Gurbani ਖੇਹ ਹੈ, ਧੂੜ ਨਹੀਂ ਹੈ। ਇਹਨਾਂ ਨੇ ਜਾਣ ਕੇ ਉਹਨੂੰ ਧੂੜ ਬਣਾ, ਇਹਨਾਂ ਕੋਲ ਸੀ ਉਹ ਵਿਚਾਰਿਆਂ ਕੋਲ ਉਹੀ ਧੂੜ, ਗਿਆਨ ਦੀ ਥੀ ਨਹੀਂ, ਖੇਹ ਨੂੰ ਧੂੜ ਬਣਾ ਲਿਆ, ਖੇਹ ਉਡਾਈ ਜਾਂਦੇ ਨੇ, ਇਹ ਖੇਹ ਜੋਗੇ ਹੀ ਰਹਿ ਗਏ।
ਹਾਂ, ਠੀਕ ਹੈ ਜੀ। ਠੀਕ ਹੈ ਜੀ। ਮਹੱਲਾ ਪੰਜਵਾਂ। ਤਿਸ ਨੂੰ ਮਨ ਵਸਾਏ ਜਿਨ ਉਪਾਇਆ, ਜਿਨੀ ਜਿਨੀ ਧਿਆਇਆ ਖਸਮ ਤਿਨ ਸੁਖ ਪਾਇਆ।
ਤਿਸ ਨੂੰ ਮਨ ਵਸਾਏ ਜਿਨੀ ਉਪਾਇਆ। ਮਨ ਵਿੱਚ ਕਿਹਨੂੰ ਵਸਾਉਣਾ ਚਾਹੀਦਾ? ਮਨ ਵਿੱਚ ਤਾਂ ਪਹਿਲਾਂ ਹੀ ਆ ਉਹ, ਧਿਆਨ ਨਹੀਂ ਰੱਖਿਆ ਇਹਨੇ। ਜਿਹਨੇ ਇਹਨੂੰ ਪੈਦਾ ਕੀਤਾ, ਧੁੱਪ ਨੇ, ਧੁੱਪ ਸੂਰਜ ਨੇ ਪੈਦਾ ਕੀਤੀ ਹੈ।
ਅੱਛਾ, ਹਾਂਜੀ,
ਧੁੱਪ ਬਾਹਰ ਨੂੰ ਤਾਂ ਝਾਕਦੀ ਹੈ, ਹੋਰ ਚੀਜ਼ਾਂ ਤਾਂ ਦੇਖਦੀ ਹੈ, ਸੂਰਜ ਨੂੰ ਨਹੀਂ ਦੇਖਦੀ। ਉਹ ਮਨ ਵਿੱਚ ਵਸਾ ਕੇ ਰੱਖੋ ਜੀ ਤੋਂ ਮਨ ਪੈਦਾ ਹੋਇਆ ਉਹਨੂੰ। ਮਨ ਤਾਂ ਮੂਲ ਹੈ ਜਿਹੜਾ, ਆਪਣਾ ਮੂਲ ਨੂੰ ਮਨ ਵਿੱਚ ਵਸਾ ਕੇ ਰੱਖੋ,
ਠੀਕ ਹੈ। ਜਿਹਨੂੰ ਕਿਹਾ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ ਹੈ ਜੀ।
ਆਪਣਾ ਮੂਲ।
ਠੀਕ ਹੈ ਜੀ। ਜਿਨੀ ਜਿਨੀ ਧਿਆਇਆ ਖਸਮ ਤਿਨ ਸੁਖ ਪਾਇਆ।
ਜਿਹਨੇ ਜਿਹਨੇ ਆਪਣੇ ਮੂਲ ਧਿਆਨ ਧਾਰਿਆ ਹੈ, ਧਿਆਨ ਰੱਖਿਆ, ਉਹਨਾਂ ਨੂੰ ਸੁੱਖ ਮਿਲਿਆ। ਅਜੇ ਸੁੱਖ ਹੀ ਮਿਲਿਆ, ਅਜੇ ਗਾਹਾਂ ਹੋਰ ਬਹੁਤ ਕੁਛ ਹੈ ਮਿਲਣ ਵਾਲਾ।
ਠੀਕ ਹੈ ਜੀ।
ਧਿਆਨ ਬਟਾਉਣ ਨਾਲ ਤਾਂ ਸੁੱਖ ਹੀ ਮਿਲਿਆ, ਅਜੇ ਬਹੁਤ ਕੁਛ ਹੈ ਗਾਹਾਂ ਮਿਲਣ ਵਾਲਾ।
ਹਾਂਜੀ। ਸਫਲ ਜਨਮ ਪ੍ਰਵਾਨ ਗੁਰਮੁਖੀ ਆਇਆ, ਹੁਕਮੈ ਬੂਝ ਨਿਹਾਲ ਖਸਮ ਫਰਮਾਇਆ।
ਸਫਲ ਜਨਮ ਪ੍ਰਵਾਨ ਗੁਰਮੁਖ ਆਇਆ। ਜਿਹਨੇ ਮੂਲ ਦਾ ਵੀ ਧਿਆਨ ਰੱਖ ਲਿਆ, ਉਹ ਵੀ ਸਮਝ ਲਓ ਗੁਰਮੁਖ ਦਾ ਸਫਲ ਜਨਮ ਪ੍ਰਵਾਨ ਹੋ ਗਿਆ, ਉਹਦਾ ਵੀ ਜਨਮ ਪ੍ਰਵਾਨ ਹੋ ਗਿਆ, ਉਹਨੇ ਵੀ ਸਫਲਤਾ ਪਾ ਲਈ। ਆਪਣੇ ਮੂਲ ਦੇ ਵਿੱਚ ਧਿਆਨ ਧਾਰਿਆ, ਇੱਕ ਤਾਂ ਹੋ ਗਿਆ। ਜਿਹੜਾ ਮੂਲ 'ਚ ਧਿਆਨ ਰੱਖਦਾ ਇੱਕ ਹੋ ਜਾਂਦਾ, ਉੱਗਣਾ ਹੀ ਬਾਕੀ ਰਹਿ ਗਿਆ ਹੁਣ ਉਹਦਾ। ਦੋ ਪਦਾਰਥ ਮਿਲ ਕੇ ਮੁਕਤ ਹੋ ਗਿਆ ਉਹ। ਉਹ ਮੁਕਤ ਹੈ ਜਿਹਦਾ ਆਪਣਾ ਸਫਲ ਜਨਮ ਪ੍ਰਵਾਨ ਗੁਰਮੁਖ ਆਇਆ,
ਹਾਂਜੀ,
ਮੁਕਤ ਜੀਵਨ ਮੁਕਤ ਅਵਸਥਾ ਪ੍ਰਾਪਤ ਕਰ ਲਈ।
ਠੀਕ ਹੈ ਜੀ। ਹੁਕਮੈ ਬੂਝ ਨਿਹਾਲ ਖਸਮ ਫਰਮਾਇਆ।
ਜੇ ਹੁਕਮ ਬੁੱਝ ਲਵੇ, ਕਿਹੜਾ ਹੁਕਮ? ਜਿਹੜਾ ਖਸਮ ਨੇ ਫਰਮਾਇਆ, ਪਰਮੇਸ਼ਰ ਨੇ ਫਰਮਾਇਆ, ਫਿਰ ਨਿਹਾਲ ਹੋ ਜਾਂਦਾ।
ਹਾਂ,
ਹੁਕਮ ਬੂਝ ਨਿਹਾਲ ਖਸਮ ਫਰਮਾਇਆ, ਇਹ ਤੋਂ ਗਾਹਾਂ ਕੀ ਰਹਿ ਜਾਂਦਾ? ਦੋ ਪਦਾਰਥ ਹੋਰ ਰਹਿ ਗਏ।
ਅੱਛਾ ਜੀ।
ਬਿਨਾਂ ਗੱਲਾਂ ਦੇ ਸੁਣਨ ਵਾਲੀ ਬਾਣੀ ਸੁਣ ਗਈ, ਹੁਕਮ ਸੁਣ ਗਿਆ, ਹੁਕਮ ਬੁੱਝ ਲਿਆ, ਸੁਰਤ ਸ਼ਬਦ ਦਾ ਮੇਲ ਹੋ ਗਿਆ, ਚਾਰੇ ਪਦਾਰਥ ਮਿਲ ਗਏ।
ਹਾਂ, ਅੱਛਾ ਜੀ।
ਦੇਖੋ ਪਹਿਲਾਂ ਸੁੱਖ ਹੈ, ਫਿਰ ਨਿਹਾਲ ਹੈ।
ਹਾਂਜੀ,
ਸੁੱਖ ਤੋਂ ਨਿਹਾਲ ਦੀ ਅਵਸਥਾ ਸੱਚਖੰਡ ਦੀ ਹੈ। ਸੱਚਖੰਡ ਵਿੱਚ ਸਾਰੇ ਨਿਹਾਲ ਨੇ। ਸੰਸਾਰ 'ਚ ਅਸੀਂ ਸੁੱਖ ਭਾਲਦੇ ਹਾਂ, ਸੁੱਖ ਤੋਂ ਉਤਲੀ ਅਵਸਥਾ ਨਿਹਾਲ ਹੈ।
ਅੱਛਾ ਜੀ।
ਅਸੀਂ ਬੇਹਾਲ ਹਾਂ, ਉਹ ਨਿਹਾਲ ਨੇ।
ਠੀਕ ਹੈ ਜੀ। ਜਿਸ ਹੋਆ ਆਪ ਕਿਰਪਾਲ ਸੋ ਨਹਿ ਭਰਮਾਇਆ, ਜੋ ਜੋ ਦਿੱਤਾ ਖਸਮ ਸੋਈ ਸੁਖ ਪਾਇਆ।
ਜਿਸ ਹੋਆ ਆਪ ਕਿਰਪਾਲ, ਜਿੱਤੇ ਆਪ ਕਿਰਪਾਲ ਹੋ ਗਿਆ ਸੋ ਨਾ ਭਰਮਾਇਆ, ਉਹਨੂੰ ਭਰਮ ਪੈਦਾ ਹੀ ਨਹੀਂ ਹੋਇਆ ਉਹ ਚ।
ਜੋ ਜੋ ਦਿੱਤਾ ਖਸਮ ਸੋਈ ਸੁਖ ਪਾਇਆ।
ਉਹ ਚਾਹੇ ਸੁੱਖ ਦਿੱਤਾ ਚਾਹੇ ਦੁੱਖ ਦਿੱਤਾ, ਉਹਨੂੰ ਮਿੱਠਾ ਹੀ ਕਰਕੇ ਮੰਨਿਆ, ਚਾਹੇ ਤੱਤੀ ਤਵੀ ਤੇ ਹੀ ਬਿਠਾਲਤਾ ਖਸਮ ਨੇ, ਫਿਰ ਵੀ ਨਿਹਾਲ ਹੈ ਉਹ। ਦੁਨੀਆ ਵਾਸਤੇ ਕੁਛ ਹੋਰ ਲੱਗਦਾ ਹੋਊਗਾ। ਜੋ ਜੋ ਦਿੱਤਾ ਖਸਮ ਸੋਈ ਸੁੱਖ ਪਾਇਆ, ਉਹਨੂੰ ਸੁੱਖ ਕਰਕੇ ਹੀ ਮੰਨਿਆ ਸੰਸਾਰੀ, ਉਹ ਵੀ ਸੁੱਖ ਹੈ।
ਪਾਇਆ। ਠੀਕ ਹੈ ਜੀ। Nanak ਜਿਸੈ ਦਿਆਲ ਬੁਝਾਏ ਹੁਕਮ ਮਿੱਤ, ਜਿਸੈ ਭੁਲਾਏ ਆਪ ਮਰ ਮਰ ਜੰਮੈ ਨਿਤ।
ਹੁਕਮ ਮਿੱਤ ਹੈ ਸਭ ਦਾ, ਹੁਕਮ ਕਿਸੇ ਦਾ ਵੈਰੀ ਨਹੀਂ ਹੈ। ਵੈਰੀ ਹੈ ਸਾਖਤਾਂ ਦਾ ਹੁਕਮ। ਜਿਹੜੇ ਤਾਂ ਗਰਬ ਕਰ ਦੇਣ ਵਾਲੇ ਨੇ ਉਹਨਾਂ ਤੇ ਪ੍ਰਹਾਰ ਕਰ ਦਿੰਦਾ ਹੁਕਮ, ਹੋਰ ਗੱਲ ਕੁਛ ਨਹੀਂ। ਇੱਕ ਲੈਵਲ ਕਰ ਰਿਹਾ ਹੁਕਮ, ਅਸਲ ਦੇ ਵਿੱਚ ਇੱਕ ਲੈਵਲ ਕਰਨਾ ਹੋਵੇ ਨਾ ਜਦ ਆਪਾਂ ਨੂੰ ਕਿਸੇ ਚੀਜ਼ ਨੂੰ ਇੱਕ ਲੈਵਲ ਤੇ ਖੰਡਾ ਚੱਲਦਾ, ਜਿਹੜਾ ਉੱਪਰ ਨੂੰ ਸਿਰ ਕੱਢਦਾ ਉਹਦਾ ਵੱਢਿਆ ਜਾਂਦਾ, ਜਿਹੜਾ ਹੰਕਾਰੀ ਉੱਪਰ ਨੂੰ ਜਾਂਦਾ ਆਪੇ ਵੱਢਿਆ ਜਾਣਾ। ਉਹ ਕਹਿੰਦਾ ਬਰਾਬਰ ਰਹੋ ਸਾਰੇ, ਜਿਹੜਾ ਬਰਾਬਰ ਦੇ ਉੱਪਰ ਜਾਂਦਾ ਖੰਡਾ ਚੱਲ ਜਾਂਦਾ, ਵੱਢਿਆ ਜਾਂਦਾ। ਵੱਡਾ ਬਣਦਾ ਜਿਹੜਾ ਉਹ ਵੱਢਿਆ ਜਾਂਦਾ। ਇੱਕੋ ਜਿਹੇ ਰਹਿੰਦੇ ਸੱਚਖੰਡ ਚ, ਇੱਕੋ ਜਿਹੇ ਹੀ ਨੇ, ਵੱਡਾ ਛੋਟਾ ਨਹੀਂ ਹੈ। ਛੋਟੇ ਨੂੰ ਵੱਡਾ ਕਰਦਾ, ਵੱਡੇ ਵੱਡੇ ਨੂੰ ਵੱਢ ਕੇ ਬਰਾਬਰ ਕਰਦਾ। ਵੱਡਿਆਂ ਸਿਓ ਕਿਆ ਰੀਸ, ਵੱਡਿਆਂ ਦੀ ਰੀਸ ਨਹੀਂ ਕਰਨੀ। ਛੋਟਾ ਦਾ ਵੱਡਾ ਹੋ ਚੁ ਕੋਈ ਰੌਲਾ ਨਹੀਂ, ਵੱਡਾ ਵੱਢ ਕੇ ਛੋਟਾ ਕਰਨਾ ਪੈਂਦਾ। ਹਾਂ,
Nanak ਜਿਸੈ ਦਿਆਲ ਬੁਝਾਏ ਹੁਕਮ ਮਿੱਤ, ਜਿਸੈ ਭੁਲਾਏ ਆਪ ਮਰ ਮਰ ਜੰਮਹਿ ਨਿਤ।
Nanak ਕਹਿੰਦਾ ਜੀ ਤੇ ਦਿਆਲ ਹੋ ਜਵੇ ਉਹਨੂੰ ਹੁਕਮ ਮਿੱਤਰ ਲੱਗਦਾ, ਮਿੱਤਰ ਹੁਕਮ ਉਹਦੇ ਵਾਸਤੇ ਮਿੱਤਰ ਹੈ। ਜਿਹਨੂੰ ਭਰਮਾ ਦੇਵੇ, ਭਰਮ ਹੋ ਜਵੇ, ਡਰ ਜਵੇ ਹੁਕਮ ਤੇ ਜੰਮਣ ਵਾਲਾ ਹੁਕਮ ਰਹਿ ਜਵੇ, ਉਹ ਮਰ ਮਰ ਜੰਮੇ ਨਿੱਤ। ਹੁਕਮ ਇੱਕੋ ਹੀ ਹੈ, ਜੰਮਣ ਮਰਨਾ ਵੀ ਹੁਕਮ ਹੈ, ਉਹ ਬਚਾਉਣ ਵਾਲਾ ਵੀ ਹੁਕਮ ਹੈ। ਜਿਵੇਂ ਇਹ ਕਹਿੰਦਾ ਹੁਕਮ ਅਨੁਸਾਰ ਚੱਲੀਏ ਉਹਦੇ ਬਚਾਉਣ ਵਾਲਾ, ਜਿਹੜਾ ਹੁਕਮ ਦੀ ਖਿਲਾਫਤ ਕਰਦਾ ਉਹਦੇ ਵੱਢਣ ਵਾਲਾ। ਇੱਕੋ ਹੀ ਖੰਡਾ ਉਹੀ ਹੈ। ਜਿਹੜਾ ਉੱਪਰ ਉੱਠੂਗਾ ਖੰਡਾ ਤਾਂ ਉਸੇ ਲੈਵਲ ਤੇ ਚੱਲਦਾ ਨਾ, ਇੱਕੋ ਲੈਵਲ ਤੇ। ਜਿਹੜੀ ਉਂਗਲੀ ਬਾਹਰ ਚਲੀ ਗਈ ਚਰੀ ਦੇ ਨਾਲ ਤਾਂ ਵੱਢੀ ਜਾਣੀ ਹੈ। ਚਰੀ ਬੰਨਣੀ ਹੈ, ਉਂਗਲੀ ਬੰਨਣੀ, ਉਂਗਲੀ ਪਿੱਛੇ ਰੱਖੋ, ਚਰੀ ਨੂੰ ਗਾਂਹ ਰੱਖੋ। ਔਗਣਾਂ ਨੂੰ ਰੱਖੀਦਾ ਪਰੇ, ਔਗਣਾਂ ਨੂੰ ਗਾਂਹ ਨੂੰ ਧੱਕੀਦਾ, ਹੱਥ ਨਹੀਂ ਧੱਕੀ ਦੇ ਨਾਲ। ਔਗਣ ਵੱਢਣ ਵਾਲਾ ਹੁਕਮ ਹੈ, ਔਗਣਾਂ ਦਾ ਟੋਕਾ ਕਰਨਾ।
ਬੱਚੇ ਦੋਏ ਹੱਥ ਲਾ ਲਵੇ ਗਏ ਦੋਏ।
ਠੀਕ ਹੈ ਜੀ।
ਆਣ ਆਣ ਏਦਾਂ ਕਰ ਲੈਂਦੇ ਨੇ। ਔਗਣ ਕੱਟਣ ਵਾਲਾ ਹੁਕਮ ਹੈ, ਗੁਣ ਕੱਟਣੇ ਇਹਦੇ ਨਾਲ, ਗੁਣ ਬਚਾਉਣੇ ਨੇ, ਧਾਰਨ ਕਰਨੇ ਨੇ, ਔਗਣ ਕੱਟਣੇ ਨੇ। ਔਗਣਾਂ ਦੀ ਇੱਥੇ ਹੀ ਸਿੱਟਦੇ ਨੇ, ਖਾਦ ਬਣ ਜਾਂਦੀਆਂ, ਬਥੇਰੇ ਦਰਖਤ ਪੈਦਾ ਹੋਣੇ ਨੇ ਉਹਦੇ ਨਾਲ।
ਪੌੜੀ। ਨਿੰਦਕ ਮਾਰੇ ਤਤਕਾਲ ਖਿਨ ਟਿਕਣ ਨਾ ਦਿੱਤੇ, ਪ੍ਰਭ ਦਾਸ ਕਾ ਦੁੱਖ ਨਾ ਖਵ ਸਕੈ ਫੜ ਜੋਨੀ ਜੁੱਤੇ।
ਇੱਕ ਛਿੜਦਾ ਤੇ ਟਿਕਣ ਨਹੀਂ ਦਿੱਤੇ, ਤਤਕਾਲ ਮਾਰਤੇ। ਬਸ ਹੁਕਮ ਹੋਇਆ, ਮੁਰਗਿਆਂ ਨੂੰ ਬਿਮਾਰੀ ਪਈ ਹੁੰਦੀ ਹੈ, ਗਰਦਨ ਜਾਂਦੇ ਟੇਢੀ। ਪ੍ਰਭ ਦਾਸ ਕਾ ਦੁੱਖ ਨਾ ਖਿਮ ਸਕੇ, ਪ੍ਰਭ ਦਾਸਾਂ ਦਾ ਦੁੱਖ ਬਰਦਾਸ਼ਤ ਨਹੀਂ ਕਰ ਸਕਦਾ। ਦਾਸਾਂ ਨੂੰ ਦੁੱਖ ਦੇਣੇ ਵਾਲੇ ਨੇ ਜਿਹੜੇ, ਉਹਨਾਂ ਨੂੰ ਬਰਦਾਸ਼ਤ ਨਹੀਂ ਹੈ ਪ੍ਰਭ। ਉਹ ਫੜ ਫੜ ਕੇ ਜੋਨੀਆਂ ਚ ਹੋਰਨਾਂ ਚ ਪਾਤਾ, ਕੀੜੇ ਮਕੌੜੇ ਬਣਾਤੇ। ਜਿਵੇਂ ਨਿਹੰਗ ਸਿੰਘ ਕਹਿੰਦੇ ਨੇ ਕਾਜੀ ਲਿਆਓ ਕਾਜੀ, ਉਹ ਮੁਰਗੇ ਨੂੰ ਕਾਜੀ ਉਹ ਕਹਿੰਦੇ ਨੇ, ਬਤੰਦਰ ਕਾਜੀ ਵਾਂਗ ਦਿੰਦਾ ਹੁੰਦਾ ਨਾ। ਉਹ ਕਹਿੰਦੇ ਨੇ ਇਹ ਜ਼ੁਲਮ ਕਰਦੇ ਰਹੇ ਨੇ ਕਾਜੀ, ਕੁੱਕਰ ਦੀ ਜੁੰਨੀ ਭੁਗਤ ਰਹੇ ਨੇ, ਇਹਨਾਂ ਦੀ ਗਤੀ ਕਰੀਏ ਵਿਚਾਰਿਆਂ ਦੀ, ਗਲਤੀ ਹੋ ਗਈ ਇਹਦੇ ਤੇ।
ਬੱਕਰੇ ਨੂੰ ਕੀ ਕਹਿੰਦੇ ਆ ਜੀ?
ਚਿਟੰਗਾ।
ਅੱਛਾ ਜੀ,
ਚਾਰ ਲੱਤਾਂ।
ਠੀਕ ਹੈ ਜੀ। ਮੱਥੇ ਵਾਲ ਪਛਾੜੀਆਂ ਜਮ ਮਾਰਗ ਮੁੱਤੇ।
ਮੱਥੇ ਦੇ ਵਾਲ ਤੇ ਉਹ ਪਿਛਾੜ ਤੇ ਪਛਾਣ ਨੂੰ ਕਰਤੇ। ਦੇਖੋ ਕਬੀਰ ਕਹਿੰਦਾ ਮਨ ਮੁੰਡਿਓ ਨਹੀਂ, ਇਹਨੂੰ ਸਮਝ ਲਓ ਮੱਥੇ ਦੇ ਵਾਲ ਕੀ ਹੁੰਦੇ ਨੇ, ਇਹ ਸਮਝਣ ਵਾਲਾ ਵਿਸ਼ਾ ਸੀ। ਕਬੀਰ ਕਹਿੰਦਾ ਮਨ ਮੁੰਡਿਆ ਨਹੀਂ ਕੇਸ ਮੁੰਡਾਏ ਕਾਏ। ਮਨ ਵਿੱਚੋਂ ਜੋ ਸੋਚ ਨਿਕਲਦੀ ਹੈ ਉਹ ਵਾਲ ਨੇ, ਸਿਰ ਮਨ ਸਿਰ ਹੈ। ਜੇ ਤਾਂ ਹੋ ਜਾਣ ਪਿਛਲੇ ਪਾਸੇ ਨੂੰ ਪਿੱਠ ਵੱਲ ਨੂੰ ਵਾਲੇ ਵਾਲ, ਫਿਰ ਤਾਂ ਪੁੱਠਾ ਚੱਲ ਗਿਆ, ਮਾਇਆ ਵੱਲ ਨੂੰ ਚੱਲ ਗਈ। ਜੇ ਬਾਹੇ ਮੂਹਰੇ ਨੂੰ ਸਿੱਧੇ ਰੱਖੇ ਜੂੜਾ ਕਰੇ ਉੱਤੇ ਨੂੰ, ਫਿਰ ਸੱਚਖੰਡ ਵੱਲ ਨੂੰ ਰਹਿੰਦੇ ਨੇ। ਜਿਹੜੇ ਸਿੱਖ ਨੇ ਮੂਹਰੇ ਨੂੰ ਕੇਸ ਵਾਹੁੰਦੇ ਨੇ, ਪਿੱਛੇ ਨੂੰ ਨਹੀਂ ਵਾਹੁੰਦੇ।
ਹਾਂਜੀ,
ਜਨਾਨੀਆਂ ਪਿੱਛੇ ਨੂੰ ਵਾਹੁੰਦੀਆਂ ਨੇ, ਉਹਨਾਂ ਦੀ ਮੱਤ ਪੁੱਠੀ ਹੁੰਦੀ ਹੈ। ਤਾਂ ਜਿਹਨੂੰ ਕਰੇ ਹੋਏ ਨੇ ਮੱਥੇ ਦੇ ਵਾਲ, ਵਾਲ ਮੱਥੇ ਤੇ ਆਏ ਨੇ, ਕੀਤੇ ਨੇ ਪਿੱਛੇ ਨੂੰ, ਗੁੱਤ ਪਿੱਛੇ ਕੀਤੀ ਹੋਈ ਹੈ।
ਠੀਕ ਹੈ ਜੀ।
ਉਹ ਗੀਚੀ ਪਿੱਛੇ ਮੱਤ ਤਾਂ ਹੀ ਕਹਿੰਦੇ ਸੀ, ਇਹਦੀ ਗੀਚੀ ਪਿੱਛੇ ਮੱਤ ਹੁੰਦੀ ਹੈ। ਵਾਲ ਜੋ ਗੀਚੀ ਪਿੱਛੇ, ਜੂੜਾ ਜੋ ਗੀਚੀ ਪਿੱਛੇ।
ਲਾ
ਐਵੇਂ ਨਹੀਂ ਗੱਲਾਂ ਬਣੀਆਂ ਹੋਈਆਂ, ਬੜੀਆਂ Gurbani ਚ ਹੋਈਆਂ ਨੇ ਇਹ ਗੱਲਾਂ।
ਅੱਛਾ ਜੀ,
Gurbani ਦੇ ਸਬੂਤ ਪਏ ਨੇ ਤੇ।
ਠੀਕ ਹੈ ਜੀ। ਦੁੱਖ ਲੱਗੇ ਬਿਲ ਲਾਇਣਾ।
ਜਿਹਨਾਂ ਨੂੰ ਦੁੱਖ ਲੱਗਦਾ ਬਿੱਲ ਲਾਉਂਦੇ ਨੇ, ਚੀਕਾਂ ਮਾਰਦੇ ਨੇ। ਜਿਹਨੂੰ ਦੁੱਖ ਲੱਗਦਾ ਹੈ ਤੇ ਚੀਕਾਂ ਮਾਰਦੀਆਂ ਨੇ। ਨਰਕ ਘੋਰ ਸੁੱਤੇ, ਘੋਰ ਨਰਕ ਦੇ ਵਿੱਚ ਸੁੱਤੇ ਪਏ ਚੀਕਾਂ ਮਾਰਦੇ ਨੇ, ਮਰ ਕਰਕੇ ਸੁੱਤੇ ਨੇ।
ਹਾਂਜੀ,
ਹਾਂ
ਠੀਕ ਹੈ ਜੀ। ਦੁੱਖ ਲੱਗੇ ਬਿਲ ਲਾਇਣਿਆ ਨਰਕ ਘੋਰ ਸੁੱਤੇ, ਕੰਠ ਲਾਏ ਦਾਸ ਰੱਖੀਆਂ Nanak ਹਰ ਸੱਤੇ।
ਨਰਕ ਘੋਰ ਸੁੱਤੇ ਲਫ਼ਜ਼ ਨਹੀਂ ਲਾਇਆ ਹੈ, ਨਰਕ ਘੋਰ ਸੁੱਟੇ ਲਫ਼ਜ਼ ਹੈ, ਟੈਂਕ ਹੈ ਇੱਥੇ ਚਾਹੀਦਾ।
ਅੱਛਾ ਜੀ।
ਨਹੀਂ ਸੁੱਤੇ ਪਏ ਬਿੱਲ ਲਾਉਣਗੇ ਕਿਵੇਂ?
ਅੱਛਾ, ਨਰਕ ਘੋਰ ਸੁੱਟੇ।
ਸੁੱਟੇ ਟੈਂਕਾ ਚਾਹੀਦਾ।
ਅੱਛਾ ਜੀ, ਵੀ ਨਰਕ ਘੋਰ ਵਿੱਚ ਸੁੱਟ ਦਿੱਤੇ ਗਏ।
ਹਾਂ, ਤਾਂ ਬਿੱਲ ਲਾਉਂਦੇ ਨੇ। ਸੁੱਤੇ ਪਏ ਨੇ ਕੀ ਬਿੱਲ ਲਾਉਣਾ, ਜਿਹੜਾ ਸੌਂ ਗਏ ਉਹ ਤਾਂ ਮਰਿਆ ਹੋਇਆ।
ਠੀਕ ਹੈ ਜੀ। ਦੁੱਖ ਲੱਗੇ ਬਿਲ ਲਾਣਿਆ ਨਰਕ ਘੋਰ ਸੁੱਟੇ।
ਸੁੱਟੇ।
ਠੀਕ ਹੈ ਜੀ। ਘੋਰ ਨਰਕ ਵਿੱਚ ਸੁੱਟਤੇ। ਕੰਠ ਲਾਏ ਦਾਸ ਰੱਖੀਐ Nanak ਹਰ ਸੱਤੇ।
ਜਿਹੜੇ ਉਹਦੇ ਦਾਸ ਤੇ ਉਹਨਾਂ ਦੇ ਕੰਠ ਲਾਤਾ ਨਾਮ, ਉਹ ਬੋਲਦੇ ਨੇ, ਸੱਚ ਬੋਲਦੇ ਨੇ, ਗੁਣ ਗਾਇਨ ਕਰਦੇ ਨੇ, ਕੰਠ ਲਾਏ ਦਾਸ ਰੱਖਿਆ Nanak ਹਰ ਤੇ ਸੱਤ ਲਾਤਾ, ਸੱਚ ਲਾਤਾ, ਉਹਨਾਂ ਦੇ ਕੰਠ ਨੂੰ ਸੱਚ ਲਾਤਾ, ਸੱਚ ਦਾ ਲੇਪ ਕਰਤਾ, ਉਹਨਾਂ ਦੇ ਅੰਦਰੋਂ ਸੱਚ ਨਿਕਲਦਾ।
ਠੀਕ ਹੈ ਜੀ।
ਦਾਸ ਸੱਚ ਬੋਲਦੇ ਨੇ, ਦੂਏ ਬਿੱਲ ਲਾਉਂਦੇ ਨੇ। ਜਿਹੜੇ ਝੂਠ ਬੋਲਦੇ ਨੇ ਨਾ, ਸੱਚ ਨੂੰ ਝੂਠ ਸਾਬਤ ਕਰਨਾ। ਜਿਹੜੇ ਕੱਲ ਕੱਲ ਸੀ ਉਹ ਬਿੱਲ ਲਾਉਂਦੇ ਸੀ ਤੇ ਕੱਲ ਵਾਲਾ ਲੇਖ ਵਾਲੇ ਉਹ ਪਰੇਸ਼ਾਨ ਹੋ ਗਏ ਇਸ ਗੱਲ ਤੇ ਵੀ ਸਾਹਿਬ ਸਿੰਘ ਵੀ ਮੰਨਦਾ, ਉਹ ਵੀ ਮੰਨਦਾ Dasam Granth ਨੂੰ, ਉਹ ਬੜੇ ਬਿੱਲ ਆਏ ਨੇ, ਬਹੁਤ ਕੁਝ ਲਿਖਿਆ, ਬਿੱਲ ਆਏ ਨੇ, ਹੋਰ ਕੁਝ ਨਹੀਂ, ਪੱਲੇ ਪੁੱਲੇ ਕੁਝ ਨਹੀਂ ਉਹਨਾਂ ਦੇ। ਸਾਬਤ ਨਹੀਂ ਕਰ ਸਕੇ ਉਹ, ਸਾਬਤ ਨਾ ਕਰ ਸਕਣ।